ਬਾਝੋਂ ਹੋਰ ਕੱਚੀ ਬਾਣੀ। ਸਭਾ ਨੇ ਕਿਹਾ ਵੀ ਸਤਿਗੁਰੂ ਤੋਂ ਬਿਨਾ ਹੋਰ ਜਿਹੜੀ ਬਾਣੀ ਹੈ ਉਹ ਕੱਚੀ ਬਾਣੀ ਹੈ। ਤੇ ਮਾਫ ਕਰਨਾ, ਕੱਚੀ ਬਾਣੀ ਵਾਲਿਆਂ ਦਾ ਅੱਜ ਬੋਲਬਾਲਾ ਜੇ। ਕੱਚੀ ਬਾਣੀ ਵਾਲੇ ਅੱਜ ਗਾਣਿਆਂ ਦੀਆਂ ਟਿਊਨਾਂ ਤੇ ਧਾਰਨਾ ਗਾਈ ਜਾਂਦੇ ਆ, ਤੇ ਸਾਡੇ ਵਾਲੇ ਮਾਫ ਕਰਨਾ ਨੱਚਣ ਵਾਲੇ, ਕਿਉਂਕਿ ਸਾਨੂੰ ਤੇ ਟਿਊਨ ਚਾਹੀਦੀ ਹੈ, ਸਾਨੂੰ ਮਿਊਜ਼ਿਕ ਚਾਹੀਦਾ, ਸਾਨੂੰ ਤੱਤ ਭਾਵ ਨਹੀਂ ਚਾਹੀਦਾ। ਵੀ ਅਸੀਂ ਨਹੀਂ ਕਦੀ ਬਾਂਹ ਫੜ ਕੇ ਉਹ ਢੋਲਕੀਆਂ ਕੁੱਟਣ ਵਾਲੇ, ਛੈਣੇ ਕੁੱਟਣ ਵਾਲਿਆਂ ਨੂੰ ਕਿਹਾ ਵੀ ਆਹ ਕੀ ਸੁਣਾਇਆ, ਵੀ ਸਾਨੂੰ ਕੋਈ ਗੁਰੂ ਦੀ ਗੱਲ ਸੁਣਾ ਕੇ ਜਾਂਦਾ। ਨਾ ਨਾ, ਉਹ ਜਿਹੜੀਆਂ ਮਰਜ਼ੀ ਅੱਲੀਆਂ ਬਲੱਲੀਆਂ ਮਾਰ ਕੇ ਚਲੇ ਗਏ। ਅਸੀਂ ਕਿਹਾ ਠੀਕ ਹੈ, ਸਤ ਬਚਨ ਹੈ, ਮਾਫ ਕਰਨਾ ਮੈਨੂੰ, ਕਿਉਂਕਿ ਸੱਚ ਕੌੜਾ ਹੁੰਦਾ, ਪਰ ਸੁਣ ਲਿਓ ਜੀ, ਸੁਣ ਲਿਓ, ਸੱਚ ਕੌੜਾ। ਸਾਡਾ ਰੱਖੜੀ ਨਾਲ ਸੰਬੰਧ ਕੋਈ ਨਹੀਂ। ਤੇ ਲੋਕ ਪੈਸੇ ਚੜਾਉਣਗੇ। ਇੱਕ ਬਾਬਾ ਬੈਠਾ ਧਾਰਨਾ ਪੜ੍ਹ ਰਿਹਾ। ਧਾਰਨਾ ਕੀ ਪੜ੍ਹ ਰਿਹਾ? ਬੀਬੀ ਨਾਨਕੀ ਨੂੰ ਆਧਾਰ ਬਣਾਇਆ, ਕਹਿੰਦਾ ਆਜਾ ਵੀਰਾ ਵੇ ਤੈਨੂੰ ਭੈਣ ਉਡੀਕਦੀ ਏ, ਰੱਖੜੀ ਬਣਾ ਲਾ ਕੇ। ਤੇ ਮੈਂ ਕਿਹਾ ਵੀ ਫਿੱਟੇ ਮੂੰਹ, ਇਤਿਹਾਸ ਤੇ ਪੜ੍ਹ ਲੈਂਦਾ ਮਾੜਾ ਮੋਟਾ। ਜਿਹੜਾ ਗੁਰੂ ਨਾਨਕ ਇਹਨਾਂ ਧਾਗੇ ਤਵੀਤਾਂ ਤੋਂ ਸਾਨੂੰ ਤੋੜਦਾ ਰਿਹਾ, ਯਾਦ ਰੱਖਿਓ, ਇਹ ਬਿਪਰਵਾਦੀ ਸੋਚ ਸੀ ਕਿ ਉਹਨੇ ਗੁਰੂ ਨਾਨਕ ਦੀ ਗੁੱਟ ਤੇ ਵੀ ਰੱਖੜੀ ਬੰਨ੍ਹ ਕੇ ਓੰਕਾਰ ਸ਼ਬਦ ਦਿੱਤਾ, ਪਰ ਇਦਾਂ ਹੋਇਆ ਨਹੀਂ। ਮੈਂ ਇੱਧਰ ਜਾਣਾ ਨਹੀਂ ਸੀ ਚਾਹੁੰਦਾ, ਪਰ ਕੱਚੀ ਬਾਣੀ ਪੜ੍ਹਨ ਵਾਲਿਆਂ ਨੇ ਜਲੂਸ ਕੱਢ ਕੇ ਰੱਖ ਦਿੱਤਾ ਸਾਡੀ ਸਿੱਖ ਕੌਮ ਦਾ। ਧਾਰਨਾ ਬਣਾ ਲਈਆਂ, ਧਾਰਨਾ ਵੀ ਆ ਜਾ ਵੀਰਾ ਵੇ ਤੈਨੂੰ ਭੈਣ ਆਵਾਜ਼ਾਂ ਮਾਰਦੀ ਏ। ਕਿੱਥੇ ਲਿਖਿਆ, ਕਿਹੜੇ ਇਤਿਹਾਸ 'ਚ ਲਿਖਿਆ ਵੀ ਰੱਖੜੀ ਲਈ ਗੁਰੂ ਨਾਨਕ ਸਾਹਿਬ ਨੂੰ ਬੁਲਾਇਆ ਬੇਬੇ ਨਾਨਕੀ? ਕਿੱਥੇ ਗੁਰੂ ਨਾਨਕ ਨੇ ਗੁਰੂ ਰੱਬੀ ਬਾਣੀ 'ਚ ਜ਼ਿਕਰ ਕੀਤਾ? ਨਹੀਂ ਨਹੀਂ, ਅਸੀਂ ਨਹੀਂ ਪੁੱਛਿਆ ਉਹਨਾਂ ਦੀ ਬਾਂਹ ਫੜ ਕੇ ਵੀ ਬਾਬਾ ਜੀ ਕਿੱਥੋਂ ਸੁਣਾਇਆ ਜੀ। ਅਗਲੇ ਨੇ ਧਾਰਨਾ ਸੁਣਾਈ ਤੇ ਅੱਜ ਮੈਂ ਕਹਿੰਦਾ ਮਿਲੀਅਨ ਦੇ ਹਿਸਾਬ ਨਾਲ ਵਿਊ ਹੋਣੇ ਆ। ਕਿਉਂ? ਕਿਉਂਕਿ ਉਹਨੂੰ ਪਤਾ ਸੀ ਵੀ ਅੱਗੇ ਰੱਖੜੀ ਆ ਰਹੀ ਏ, ਕੋਈ ਇਦਾਂ ਦੀ ਸ਼ੁਰਲੀ ਛੱਡਦੇ ਆ, ਛੱਡ ਦਿੱਤੀ ਹੈ। ਅਸੀਂ ਸੁਣ ਲਈ। ਕਿਉਂ? ਕਿਉਂਕਿ ਅਸੀਂ ਸੱਚੇ ਗੁਰੂ ਦੇ ਲੜ ਨਹੀਂ ਲੱਗੇ। ਮਾਫ ਕਰਨਾ, ਸੱਚੇ ਗੁਰੂ ਦੇ ਲੜ, ਸੱਚੇ ਗੁਰੂ ਦੇ ਲੜ ਲੱਗੇ ਹੁੰਦੇ ਤੇ ਅਸੀਂ ਅਗਲੇ ਦੀ ਬਾਂਹ ਫੜ ਕੇ ਪੁੱਛਦੇ ਵੀ ਦੱਸ ਕਿੱਥੋਂ ਗਾਏ। ਮੈਂ ਉਹੀ ਗੱਲ ਕਰਨ ਲੱਗਾ, ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ, ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ, ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਉਦੋਂ ਸਤਿਗੁਰਾਂ ਨੇ ਸੁਚੇਤ ਕਰ ਦਿੱਤਾ ਸੀ। ਹੁਣ ਜਦੋਂ ਵਕਤ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ।